ਸਾਰਾ ਦਿਨ ਸਾਗ ਤੇ ਮਿਹਨਤ ਕਰਨ ਤੋਂ ਬਾਅਦ ਘਰ ਦੇ ਅੱਧੇ ਜੀ ਜਦੋਂ ਕਹਿ ਦੇਣ ਜੀ ਅਸੀਂ ਨਹੀਂ ਸਾਗ ਖਾਣਾ ਹੈਗਾ, ਸੱਚੀ ਸਹੁੰ ਰੱਬ ਦੀ ਇੰਨਾ ਗੁੱਸਾ ਆਉਂਦਾ ਨਾ। ਫਿਰ ਨੂੰਹ ਵਿਚਾਰੀ ਕੀ ਕਰੇ, ਸਹੁਰਿਆਂ ਨੂੰ ਹੁਣ ਨਾ ਤਾਂ ਕਰ ਨਹੀਂ ਸਕਦੀ ਸੀਗੀ। ਫਿਰ ਮੈਂ ਬੇਸਣ ਵਾਲੀ ਲੱਸੀ ਰੱਖੀ ਗੈਸ ਦੇ ਵਿੱਚ, ਪਾਏ ਮਟਰ, ਨਮਕ ਤੇ ਹਲਦੀ, ਇਹਨੂੰ ਰੱਖਿਆ ਰਿੱਝਣ ਤੇ। ਤਾਂ ਉਸ ਤੋਂ ਬਾਅਦ ਮੈਂ ਕੀਤਾ ਤੜਕਾ ਤਿਆਰ ਤੇ ਇੱਕ ਸਾਈਡ ਮੈਂ ਰੱਖਿਆ ਤੜਕਾ ਤੇ ਤੇਲ ਦੇ ਵਿੱਚ ਸਭ ਤੋਂ ਪਹਿਲਾਂ ਕੜੀ ਪੱਤਾ, ਜੀਰਾ, ਮੇਥੇ ਪਾਏ, ਉਸ ਤੋਂ ਬਾਅਦ 'ਚ ਲਸਣ ਤੇ ਅਦਰਕ ਪਾਇਆ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ 'ਚ ਫਿਰ ਵਿੱਚ ਪਾਏ ਪਿਆਜ਼, ਪਿਆਜ਼ਾਂ ਨੂੰ ਵੀ ਕੀਤਾ ਫਰਾਈ। ਤਾਂ ਫਿਰ ਇੱਕ ਕੌਲੀ ਭਰ ਕੇ ਪਾਈ ਹਰੀ ਮੇਥੀ ਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਿਆ। ਤੇ ਉਸ ਤੋਂ ਬਾਅਦ ਪਾਈਆਂ ਹਰੀਆਂ ਮਿਰਚਾਂ ਤੇ ਫਿਰ ਆਪਾਂ ਪਾਇਆ ਗਰਮ ਮਸਾਲੇ ਤੇ ਕਾਲੀ ਮਿਰਚ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਿਆ। ਤੇ ਇੱਧਰ ਕੜੀ ਸਾਡੀ ਰਿੱਝ ਰਿੱਝ ਹੋ ਗਈ ਤਿਆਰ। ਤਾਂ ਮਸਾਲਾ ਸਾਰਾ ਤੜਕਾ ਪਾਇਆ ਕੜੀ ਦੇ ਵਿੱਚ ਤੇ ਇੰਨਾ ਸੋਹਣਾ ਕੜੀ ਦਾ ਕਲਰ ਆਇਆ ਰਿੱਝ ਕੇ। ਫਿਰ ਮੈਂ ਇੱਕ ਪਲੇਟ ਭਰ ਕੇ ਪਾਈ ਧਨੀਏ ਦੀ, ਤਾਂ ਇਹਨੂੰ ਚੰਗੀ ਤਰ੍ਹਾਂ ਕੜੀ ਦੇ ਵਿੱਚ ਰਲਾਤਾ ਜੀ। ਲਓ ਜੀ, ਸਾਡੀ ਕੜੀ ਹੋ ਗਈ ਤਿਆਰ ਤੇ ਇੰਨੀ ਸੋਹਣੀ ਸਮੈਲ ਆਉਂਦੀ ਤਾਂ ਇੰਨੀ ਟੇਸਟੀ ਬਣੀ, ਵਾਓ ਕਿਆ।